ਪਿਛਲੇ ਸਾਲ ਵੀ ਹੜ੍ਹ ਆਇਆ, ਉਦੋਂ ਇੱਕ ਸਾਲ ਛੱਡ ਕੇ ਪਹਿਲਾਂ ਵੀ ਆਇਆ। ਜਿਹੜਾ BBMB ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਤੁਸੀਂ ਉਹਦੀ ਵੈਬਸਾਈਟ ਚੈੱਕ ਕਰੋ, ਉਹਦੀ ਵੈਬਸਾਈਟ ਦੇ ਉੱਤੇ ਉਹ ਪਾਣੀ ਦਾ ਅੰਕੜਾ ਹੀ ਨਹੀਂ ਪਾ ਰਹੇ।
ਬਿਲਕੁਲ ਨਹੀਂ ਪਾ ਰਹੇ।
ਵੀ ਪਾਣੀ ਦਾ ਪੱਧਰ ਕਿੰਨਾ ਵੱਧ ਰਿਹਾ, ਕਿੰਨਾ ਘਟ ਰਿਹਾ, ਕਿੰਨਾ ਛੱਡ ਰਹੇ ਆ। ਕਾਰਨ ਕੀ? ਪਿਛਲੇ ਸਾਲ ਵੀ ਜਾਣਬੁੱਝ ਕੇ ਉਹਨਾਂ ਦਰਿਆਵਾਂ ਦੇ ਵਿੱਚ ਹੜ੍ਹ ਲਿਆ ਕੇ ਪੰਜਾਬ ਨੂੰ ਮਾਰਿਆ ਗਿਆ। ਇਸ ਵਾਰੀ 101% ਸੰਭਾਵਨਾ ਵੀ ਦੁਬਾਰਾ ਹੜ੍ਹ ਆਉਣਗੇ। ਐਤਕੀ ਜਿਵੇਂ ਦੱਸਿਆ ਜਾ ਰਿਹਾ, ਮੀਂਹ ਐਤਕੀ ਜ਼ਿਆਦਾ ਪੈਣ ਦੀ ਸੰਭਾਵਨਾ ਹੈ। ਹੁਣ ਕੀ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ? ਦੇਖੋ, ਪਹਿਲੀ ਗੱਲ ਤਾਂ ਇਹਨਾਂ ਨੇ ਜਿਹੜੇ ਡੈਮਾਂ ਦੇ ਪ੍ਰਬੰਧ ਨੇ, ਉਹ ਕੇਂਦਰ ਨੇ ਪੰਜਾਬ ਕੋਲੋਂ, ਸਾਡੇ ਕੋਲੋਂ ਖੋਹ ਕੇ ਆਪਣੇ ਕੋਲੇ ਕਰ ਲਏ ਆ। ਤੇ ਪੰਜਾਬ ਸਰਕਾਰ ਜਮਾਂ ਸੁੱਤੀ ਪਈ ਹੈ ਵੀ ਤੁਸੀਂ ਦੱਸੋ ਵੀ ਭਾਈ ਰੋਜ਼ ਦਾ ਕਿੰਨਾ ਪਾਣੀ ਦਾ ਪੱਧਰ ਵੱਧ ਰਿਹਾ, ਕਿੰਨੇ ਪਿੱਛੇ ਮੀਂਹ ਪੈ ਰਹੇ ਆ।
ਸਾਡੇ ਮੈਂਬਰ ਵੀ ਘਟ ਗਏ ਉੱਥੋਂ।
ਹਾਂ, ਮੈਂ ਖਤਮ ਹੀ ਕਰਤੀ ਪੰਜਾਬ ਦੀ ਦਾਅਵੇਦਾਰੀ, ਤਾਂ ਖਤਮ ਹੀ ਕਰਤੀ BBMB ਦੇ ਵਿੱਚੋਂ। ਤਾਂ ਉਹ ਅੱਜ ਲੋੜ ਆ ਸਾਡੇ ਲੋਕਾਂ ਨੂੰ ਇਹਦੇ ਉੱਤੇ ਉੱਠ ਕੇ ਬੋਲਣ ਦੀ ਵੀ ਯਾਰ ਮੁੜ ਕੇ ਫਿਰ ਤੁਸੀਂ ਕਹਿੰਦੇ ਹੋ ਵੀ ਚਲੋ ਜੀ ਇੱਥੋਂ ਰਾਸ਼ਨ ਇਕੱਠਾ ਕਰ ਲਓ ਜੀ, ਪਿੰਡਾਂ ਚੋਂ ਫੰਡ ਇਕੱਠਾ ਕਰ ਲਓ ਜੀ, ਆਪਾਂ ਜਿਹੜੇ ਹੜ੍ਹਾਂ ਨਾਲ ਮਾਰੇ ਗਏ ਆ ਉਹਨਾਂ ਦੀ ਮਦਦ ਕਰਕੇ ਆਉਣੀ ਆ। ਅੱਜ ਹੜ੍ਹਾਂ ਨਾਲ ਅਸਲ ਇਹ ਕੁਦਰਤੀ ਆਫਤ ਨਹੀਂ, ਇਹ ਲਿਆਂਦੀਆਂ ਗਈਆਂ ਆਫਤਾਂ ਨੇ। ਹੁਣ ਜੇ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਅੱਜ ਉਹ ਛੱਡੀ ਜਾਣ ਤਾਂ ਇਹ ਨੌਬਤ ਨਹੀਂ ਆਉਣੀ ਵੀ ਕੱਲ੍ਹ ਨੂੰ ਹੜ੍ਹ ਆਉਣ। ਪਰ ਜਿਹੜੇ ਹਿਸਾਬ ਨਾਲ ਉਹ ਸਾਰੇ ਅੰਕੜੇ ਲੁਕੋਈ ਬੈਠੇ ਆ, ਕੋਈ ਉਹਨਾਂ ਦੀ ਵੈਬਸਾਈਟ ਦੇ ਉੱਤੇ ਅੰਕੜਾ ਨਹੀਂ ਆ ਰਿਹਾ, ਕੋਈ ਲੋਕਾਂ ਨੂੰ ਦੱਸਿਆ ਨਹੀਂ ਜਾ ਰਿਹਾ, ਕੋਈ ਬੰਦਾ ਉੱਥੇ ਪੁੱਛਣ ਦੀ ਕੋਸ਼ਿਸ਼ ਵੀ ਕਰਦਾ ਤਾਂ ਵੀ ਨਹੀਂ ਦੱਸਿਆ ਜਾ ਰਿਹਾ। ਉਹ ਲੁਕੋ ਕੇ ਇਸ ਕਰਕੇ ਰੱਖਿਆ ਜਾ ਰਿਹਾ ਵੀ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਰਿਆਵਾਂ 'ਚ ਦੁਬਾਰਾ ਹੜ੍ਹ ਹੋ ਕੇ ਲਿਆ ਕੇ ਪੰਜਾਬ ਨੂੰ ਫਿਰ ਮਾਰਿਆ ਜਾਣਾ। ਤੇ ਮੈਂ ਅਖੀਰ ਤੇ ਅਪੀਲ ਕਰਦਾ ਵੀ ਤੁਸੀਂ ਲੋਕੋ ਤਾਇਆ ਤਾਇਆ ਜਿਤਾਇਆ ਹੁਣ ਰਾਜੇ ਵੜਿੰਗ ਨੂੰ, ਤੇ ਸ਼ਰੇਆਮ ਹਿੱਕ ਠੋਕ ਕੇ ਖੜਿਆ ਜਾ ਕੇ ਉੱਥੇ ਪਾਰਲੀਮੈਂਟ ਦੇ ਵਿੱਚ ਡਾਈਂਗ ਫੈਕਟਰੀਆਂ ਦੇ ਹੱਕ 'ਚ, ਕਿ ਡਾਈਂਗ ਫੈਕਟਰੀਆਂ ਵਾਲੇ ਭੱਜ ਰਹੇ ਆ, ਇਹਨਾਂ ਨੂੰ ਇੱਥੇ ਫੈਕਟਰੀਆਂ ਹੋਰ ਲਾਉਣੀਆਂ ਚਾਹੀਦੀਆਂ ਨੇ। ਉਹਨੂੰ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਸਰੋਕਾਰ ਨਹੀਂ, ਕੋਈ ਲੈਣਾ, ਲੋਕ ਮਰਨ ਖਪਣ, ਜੋ ਮਰਜ਼ੀ ਬਰਬਾਦ ਹੋ ਜਾਏ ਧਰਤੀ, ਜੋ ਮਰਜ਼ੀ ਜਵਾਕ ਮਰੀ ਜਾਣ, ਕੋਈ ਲੈਣਾ ਦੇਣਾ ਨਹੀਂ। ਮੋਟਾ ਰੁਪਈਆ, ਮੋਟਾ ਚੜ੍ਹਾਵਾ ਇਹਨਾਂ ਕਾਰਖਾਨਿਆਂ ਵਾਲਿਆਂ ਵੱਲੋਂ ਚੜ੍ਹ ਜਾਂਦਾ ਹੈ, ਇਹ ਉਹਨਾਂ ਦੀ ਬੋਲੀ ਬੋਲਣ ਲੱਗ ਜਾਂਦੇ ਆ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ, ਭੁੱਲ ਜਾਓ ਇੱਥੇ ਵੀ ਸੋਨੂੰ ਕੋਈ ਇੱਥੇ ਜਿਹੜੀ ਹੁਣ ਨਵੀਂ ਇਨਕਲਾਬੀਆਂ ਦੀ ਸਰਕਾਰ ਜਾਂ ਪਹਿਲੀਆਂ ਸਰਕਾਰਾਂ ਜੋ ਕੱਲ੍ਹ ਨੂੰ ਹੋਰ ਆ ਕੇ ਬਚਾਊਗਾ। ਇਹ ਲੜਾਈ ਤੁਹਾਡੀ ਹੈ, ਤੁਹਾਡੀ ਹੋਂਦ ਦੀ ਹੈ, ਤੁਹਾਡੀਆਂ ਨਸਲਾਂ ਦੀ ਹੈ, ਤੁਹਾਡੇ ਜਵਾਕਾਂ ਦੀ, ਤੁਹਾਡੇ ਭਵਿੱਖ ਦੀ ਹੈ। ਤੁਹਾਨੂੰ ਉੱਠ ਕੇ ਲੜਨੀ ਹੀ ਪੈਣੀ ਹੈ ਜੇ ਬਚਣਾ ਚਾਹੁੰਦੇ ਆ।
ਲੋਕਾਂ ਦੀ
ਪਿਛਲੇ ਸਾਲ ਵੀ ਹੜ੍ਹ ਆਇਆ, ਉਦੋਂ ਇੱਕ ਸਾਲ ਛੱਡ ਕੇ ਪਹਿਲਾਂ ਵੀ ਆਇਆ। ਜਿਹੜਾ BBMB ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਤੁਸੀਂ ਉਹਦੀ ਵੈਬਸਾਈਟ ਚੈੱਕ ਕਰੋ, ਉਹਦੀ ਵੈਬਸਾਈਟ ਦੇ ਉੱਤੇ ਉਹ ਪਾਣੀ ਦਾ ਅੰਕੜਾ ਹੀ ਨਹੀਂ ਪਾ ਰਹੇ।
ਬਿਲਕੁਲ ਨਹੀਂ ਪਾ ਰਹੇ।
ਵੀ ਪਾਣੀ ਦਾ ਪੱਧਰ ਕਿੰਨਾ ਵੱਧ ਰਿਹਾ, ਕਿੰਨਾ ਘਟ ਰਿਹਾ, ਕਿੰਨਾ ਛੱਡ ਰਹੇ ਆ।
ਕਾਰਨ ਕੀ? ਪਿਛਲੇ ਸਾਲ ਵੀ ਜਾਣਬੁੱਝ ਕੇ ਉਹਨਾਂ ਦਰਿਆਵਾਂ ਦੇ ਵਿੱਚ ਹੜ੍ਹ ਲਿਆ ਕੇ ਪੰਜਾਬ ਨੂੰ ਮਾਰਿਆ ਗਿਆ। ਇਸ ਵਾਰੀ 101% ਸੰਭਾਵਨਾ ਵੀ ਦੁਬਾਰਾ ਹੜ੍ਹ ਆਉਣਗੇ। ਐਤਕੀ ਜਿਵੇਂ ਦੱਸਿਆ ਜਾ ਰਿਹਾ, ਮੀਂਹ ਐਤਕੀ ਜ਼ਿਆਦਾ ਪੈਣ ਦੀ ਸੰਭਾਵਨਾ ਹੈ। ਹੁਣ ਕੀ ਪੰਜਾਬ ਸਰਕਾਰ ਦਾ ਇਹ ਫਰਜ਼ ਨਹੀਂ ਬਣਦਾ? ਦੇਖੋ, ਪਹਿਲੀ ਗੱਲ ਤਾਂ ਇਹਨਾਂ ਨੇ ਜਿਹੜੇ ਡੈਮਾਂ ਦੇ ਪ੍ਰਬੰਧ ਨੇ, ਉਹ ਕੇਂਦਰ ਨੇ ਪੰਜਾਬ ਕੋਲੋਂ, ਸਾਡੇ ਕੋਲੋਂ ਖੋਹ ਕੇ ਆਪਣੇ ਕੋਲੇ ਕਰ ਲਏ ਆ। ਤੇ ਪੰਜਾਬ ਸਰਕਾਰ ਜਮਾਂ ਸੁੱਤੀ ਪਈ ਹੈ ਵੀ ਤੁਸੀਂ ਦੱਸੋ ਵੀ ਭਾਈ ਰੋਜ਼ ਦਾ ਕਿੰਨਾ ਪਾਣੀ ਦਾ ਪੱਧਰ ਵਧ ਰਿਹਾ, ਕਿੰਨੇ ਪਿੱਛੇ ਮੀਂਹ ਪੈ ਰਹੇ ਆ।
ਸਾਡੇ ਮੈਂਬਰ ਵੀ ਘਟ ਗਏ ਉੱਥੋਂ।
ਹਾਂ, ਮੈਂ ਖਤਮ ਹੀ ਕਰਤੀ ਪੰਜਾਬ ਦੀ ਦਾਅਵੇਦਾਰੀ, ਤਾਂ ਖਤਮ ਹੀ ਕਰਤੀ BBMB ਦੇ ਵਿੱਚੋਂ। ਤਾਂ ਉਹ ਅੱਜ ਲੋੜ ਆ ਸਾਡੇ ਲੋਕਾਂ ਨੂੰ ਇਹਦੇ ਉੱਤੇ ਉੱਠ ਕੇ ਬੋਲਣ ਦੀ ਵੀ ਯਾਰ ਮੁੜ ਕੇ ਫਿਰ ਤੁਸੀਂ ਕਹਿੰਦੇ ਹੋ ਵੀ ਚਲੋ ਜੀ ਇੱਥੋਂ ਰਾਸ਼ਨ ਇਕੱਠਾ ਕਰ ਲਓ ਜੀ, ਪਿੰਡਾਂ ਚੋਂ ਫੰਡ ਇਕੱਠਾ ਕਰ ਲਓ ਜੀ, ਆਪਾਂ ਜਿਹੜੇ ਹੜ੍ਹਾਂ ਨਾਲ ਮਾਰੇ ਗਏ ਆ ਉਹਨਾਂ ਦੀ ਮਦਦ ਕਰਕੇ ਆਉਣੀ ਆ। ਅੱਜ ਹੜ੍ਹਾਂ ਨਾਲ ਅਸਲ ਇਹ ਕੁਦਰਤੀ ਆਫਤ ਨਹੀਂ, ਇਹ ਲਿਆਂਦੀਆਂ ਗਈਆਂ ਆਫਤਾਂ ਨੇ। ਹੁਣ ਜੇ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਅੱਜ ਉਹ ਛੱਡੀ ਜਾਣ ਤਾਂ ਇਹ ਨੌਬਤ ਨਹੀਂ ਆਉਣੀ ਵੀ ਕੱਲ੍ਹ ਨੂੰ ਹੜ੍ਹ ਆਉਣ। ਪਰ ਜਿਹੜੇ ਹਿਸਾਬ ਨਾਲ ਉਹ ਸਾਰੇ ਅੰਕੜੇ ਲੁਕੋਈ ਬੈਠੇ ਆ, ਕੋਈ ਉਹਨਾਂ ਦੀ ਵੈਬਸਾਈਟ ਦੇ ਉੱਤੇ ਅੰਕੜਾ ਨਹੀਂ ਆ ਰਿਹਾ, ਕੋਈ ਲੋਕਾਂ ਨੂੰ ਦੱਸਿਆ ਨਹੀਂ ਜਾ ਰਿਹਾ, ਕੋਈ ਬੰਦਾ ਉੱਥੇ ਪੁੱਛਣ ਦੀ ਕੋਸ਼ਿਸ਼ ਵੀ ਕਰਦਾ ਤਾਂ ਵੀ ਨਹੀਂ ਦੱਸਿਆ ਜਾ ਰਿਹਾ। ਉਹ ਲੁਕੋ ਕੇ ਇਸ ਕਰਕੇ ਰੱਖਿਆ ਜਾ ਰਿਹਾ ਵੀ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਰਿਆਵਾਂ 'ਚ ਦੁਬਾਰਾ ਹੜ੍ਹ ਹੋ ਕੇ ਲਿਆ ਕੇ ਪੰਜਾਬ ਨੂੰ ਫਿਰ ਮਾਰਿਆ ਜਾਣਾ। ਤੇ ਮੈਂ ਅਖੀਰ ਤੇ ਅਪੀਲ ਕਰਦਾ ਵੀ ਤੁਸੀਂ ਲੋਕੋ ਤਾਇਆ ਤਾਇਆ ਜਿਤਾਇਆ ਹੁਣ ਰਾਜੇ ਵੜਿੰਗ ਨੂੰ, ਤੇ ਸ਼ਰੇਆਮ ਹਿੱਕ ਠੋਕ ਕੇ ਖੜਿਆ ਜਾ ਕੇ ਉੱਥੇ ਪਾਰਲੀਮੈਂਟ ਦੇ ਵਿੱਚ ਡਾਈਂਗ ਫੈਕਟਰੀਆਂ ਦੇ ਹੱਕ 'ਚ ਕਿ ਡਾਈਂਗ ਫੈਕਟਰੀਆਂ ਵਾਲੇ ਭੱਜ ਰਹੇ ਆ, ਇਹਨਾਂ ਨੂੰ ਇੱਥੇ ਫੈਕਟਰੀਆਂ ਹੋਰ ਲਾਉਣੀਆਂ ਚਾਹੀਦੀਆਂ ਨੇ। ਉਹਨੂੰ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਸਰੋਕਾਰ ਨਹੀਂ, ਕੋਈ ਲੈਣਾ, ਲੋਕ ਮਰਨ ਖਪਣ, ਜੋ ਮਰਜ਼ੀ ਬਰਬਾਦ ਹੋ ਜਾਏ ਧਰਤੀ, ਜੋ ਮਰਜ਼ੀ ਜਵਾਕ ਮਰੀ ਜਾਣ, ਕੋਈ ਲੈਣਾ ਦੇਣਾ ਨਹੀਂ। ਮੋਟਾ ਰੁਪਈਆ, ਮੋਟਾ ਚੜ੍ਹਾਵਾ ਇਹਨਾਂ ਕਾਰਖਾਨਿਆਂ ਵਾਲਿਆਂ ਵੱਲੋਂ ਚੜ੍ਹ ਜਾਂਦਾ ਹੈ, ਇਹ ਉਹਨਾਂ ਦੀ ਬੋਲੀ ਬੋਲਣ ਲੱਗ ਜਾਂਦੇ ਆ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ, ਭੁੱਲ ਜਾਓ ਇੱਥੇ ਵੀ ਸੋਨੂੰ ਕੋਈ ਇੱਥੇ ਜਿਹੜੀ ਹੁਣ ਨਵੀਂ ਇਨਕਲਾਬੀਆਂ ਦੀ ਸਰਕਾਰ ਜਾਂ ਪਹਿਲੀਆਂ ਸਰਕਾਰਾਂ ਜੋ ਕੱਲ੍ਹ ਨੂੰ ਹੋਰ ਆ ਕੇ ਬਚਾਊਗਾ। ਇਹ ਲੜਾਈ ਤੁਹਾਡੀ ਹੈ, ਤੁਹਾਡੀ ਹੋਂਦ ਦੀ ਹੈ, ਤੁਹਾਡੀਆਂ ਨਸਲਾਂ ਦੀ ਹੈ, ਤੁਹਾਡੇ ਜਵਾਕਾਂ ਦੀ, ਤੁਹਾਡੇ ਭਵਿੱਖ ਦੀ ਹੈ। ਤੁਹਾਨੂੰ ਉੱਠ ਕੇ ਲੜਨੀ ਹੀ ਪੈਣੀ ਹੈ ਜੇ ਬਚਣਾ ਚਾਹੁੰਦੇ ਆ।
ਲੋਕਾਂ ਦੀ।